ਫਾਜ਼ਿਲਕਾ ਦੀ ਅਗਰਵਾਲ ਗਲੀ ਦੇ ਵਿੱਚ ਘਰ ਦੇ ਬਾਹਰ ਖੜੀ ਐਕਟੀਵਾ ਚੋਰੀ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਐਕਟੀਵਾ ਦੇ ਮਾਲਕ ਪੁਰਸ਼ੋਤਮ ਵਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਘਰ ਦੇ ਬਾਹਰ ਐਕਟੀਵਾ ਖੜੀ ਕੀਤੀ ਗਈ ਸੀ। ਰਾਤ ਲਗਭਗ ਸਾਢੇ ਨੌਂ ਵਜੇ ਕੋਈ ਵਿਅਕਤੀ ਆਇਆ ਅਤੇ ਉਹਨਾਂ ਦੀ ਐਕਟੀਵਾ ਚੋਰੀ ਕਰਕੇ ਲੈ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਹੁਣ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਹੈ। ਉਹਨਾਂ ਵੱਲੋਂ ਐਕਟੀਵਾ ਚੋਰੀ ਕਰਨ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਐਕਟੀਵਾ ਦੀ ਭਾਲ ਕਰਨ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ।
ਨਾਮ ਹੈ ਜੀ ਤੁਹਾਡਾ?
ਪੁਰਸ਼ੋਤਮ ਵਰਮਾ।
ਹਾਂਜੀ, ਥਾਣੇ ਪਹੁੰਚੋ, ਕੀ ਗੱਲਬਾਤ ਹੋਈ ਹੈ?
ਕੀ ਕਰੀਏ, ਰਾਤੀ ਐਕਟਿਵਾ ਹੀ ਲੈ ਕੇ ਚੱਕ ਕੇ ਮੇਰਾ ਨਾ।
ਕਿੱਥੋਂ ਲੈ ਗਏ ਜੀ?
ਸਾਡੇ ਘਰ ਤੋਂ ਬਾਹਰ।
ਕਿੱਥੇ ਘਰ ਹੈ ਤੁਹਾਡਾ ਜੀ?
ਸਾਡਾ ਹੈਗਾ ਅਗਰਵਾਲ ਸਟਰੀਟ ਵਿੱਚ।
ਅੱਛਾ ਜੀ, ਤੇ
ਗਰੀਬ ਚੰਦ ਧਰਮਸ਼ਾਲਾ ਦੇ ਨਾਲ।
ਕੀ ਨੰਬਰ ਕੀ ਐਕਟਿਵਾ ਦਾ ਜੀ?
ਪੀ ਬੀ ਬਾਈ ਜ਼ੀਰੋ ਅੱਠ ਸੌ ਅਠਾਈ।
ਜ਼ੀਰੋ ਅੱਠ ਸੌ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆਈਏ ਇਹ ਐਕਟਿਵਾ ਮਿਲ ਜੇ, ਹੋਰ ਮੈਂ ਕੀ ਇੱਥੇ ਉਹ ਕਰਨਾ ਹੈ।
ਤੇ ਕਿੰਨੇ ਵਜੇ ਦਾ ਟਾਈਮ ਸੀ ਜੀ?
ਰਾਤੀ ਸਾਢੇ ਨੌ ਦਾ।
ਸਾਡਾ ਹੁਣ ਦਰਖਾਸਤ ਦਿੱਤੀ ਹੈ ਜੀ ਤੁਸੀਂ?
ਦੇ ਦਿੱਤੀ ਵੀਰ ਜੀ।
ਕੀ ਕਹਿੰਦੇ ਨੇ ਥਾਣੇ ਵਾਲੇ?
ਕਹਿੰਦੇ ਲੱਭ ਦਿੰਦੇ ਆ, ਟੀਮ ਘੱਲਦੇ ਆ। ਇਹ ਹੋਏ ਸਾਡੀ ਗੱਡੀ ਸਾਡੇ ਘਰੇ ਮਿਲ ਜਾਵੇ, ਆਪਾਂ ਅਸੀਂ ਅੱਜ ਆਪਾਂ ਕੀ ਲੈਣਾ ਦੇਣਾ।
ਠੀਕ ਹੈ ਜੀ।